ਮੈਂ ਐਸਟੀਐਮ ਰਾਜਪੁਰਾ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦਾ ਜੇ ਜਦੋਂ ਵੀ ਕੋਈ ਇਸ ਤਰ੍ਹਾਂ ਦੀ ਸਿਚੁਏਸ਼ਨ ਹੁੰਦੀ ਹੈ ਤਾਂ ਉਸ ਦੇ ਵਿੱਚ ਜੇ ਕੋਈ ਬਲੈਕਆਊਟ ਹੁੰਦਾ ਹੈ ਤਾਂ ਉਹਨੂੰ ਪੂਰਨ ਤੌਰ ਤੇ ਬਲੈਕਆਊਟ ਕੀਤਾ ਜਾਵੇ ਘਰ ਦੀਆਂ ਸਾਰੀਆਂ ਲਾਈਟਾਂ ਸਵਿਚ ਆਫ ਕਰ ਦਿੱਤੀਆਂ ਜਾਣ ਜੇ ਇਨਵਰਟਰ ਹੈ ਉਹਨੂੰ ਵੀ ਸਵਿਚ ਆਫ ਕਰ ਦਿੱਤਾ ਜਾਵੇ ਕੋਈ ਵੀ ਲਾਈਟ ਚੱਲਦੀ ਨਾ ਹੋਵੇ ਈਵਨ ਮੋਬਾਈਲ ਫੋਨਸ ਵੀ ਹੋ ਕੁੱਟੇ ਕਰਕੇ ਰੱਖ ਦੇ ਉਹਨਾਂ ਦੀ ਵੀ ਕੋਈ ਲਾਈਟ ਨਾ ਚੱਲਦੀ ਹੋਵੇ ਜੇਕਰ ਆਪਣੇ ਘਰੇ ਕੋਈ ਸੀਸੀਟੀਵੀ ਕੈਮਰੇ ਜਾਂ ਸੋਲਰ ਲਾਈਟਾਂ ਲੱਗੀਆਂ ਹੋਈਆਂ ਉਹਦੇ ਲਈ ਵੀ ਇਤਿਆਰ ਵਰਤਦੇ ਹੋਏ ਉਹਨਾਂ ਨੂੰ ਵੀ ਪਹਿਲਾਂ ਤੋਂ ਹੀ ਬੰਦ ਕਰ ਦਿੱਤਾ ਜਾਵੇ ਇਸ ਤੋਂ ਇਲਾਵਾ ਮੈਂ ਬੇਨਤੀ ਇਹ ਵੀ ਕਰਾਂਗਾ ਕਿ ਜਦੋਂ ਕੋਈ ਇਸ ਤਰ੍ਹਾਂ ਦਾ ਬਲੈਕਆਊਟ ਹੁੰਦਾ ਹੈ ਉਦੋਂ ਟ੍ਰੈਵਲ ਨਾ ਕੀਤਾ ਜਾਵੇ ਤੇ ਜੇ ਕੋਈ ਬਹੁਤ ਹੀ ਜ਼ਰੂਰੀ ਕੰਮ ਹੈ ਤਾਂ ਹੀ ਘਰੋਂ ਬਾਹਰ ਨਿਕਲਾ ਜਾਵੇ ਸਿਚੁਏਸ਼ਨ ਦੇ ਹਿਸਾਬ ਨਾਲ ਹੀ ਐਕਚੁਅਲੀ ਆਪਾਂ ਨੂੰ ਐਕਟ ਕਰਨਾ ਚਾਹੀਦਾ ਹੁੰਦਾ ਹੈ ਤੇ ਬਲੈਕਆਊਟ ਦੇ ਦੌਰਾਨ ਤਾਂ ਬਾਈਕਸ ਤੇ ਨਿਕਲਣਾ ਜਾਂ ਉਸ ਤਰ੍ਹਾਂ ਦੀ ਗੱਡੀਆਂ ਆਦਿ ਤੇ ਨਿਕਲਣੇ ਤੋਂ ਗੁਰੇਜ਼ ਕੀਤਾ ਜਾਵੇ ਸਰ ਅਗਰ ਜੇ ਕੋਈ ਬਲੈਕਆਊਟ ਦੇ ਵਿੱਚ ਨਿਕਲਦਾ ਹੈ ਕਿਸੇ ਨੂੰ ਕੋਈ ਕੰਮ ਨਹੀਂ ਹੈ ਜਾਂ ਕੁਝ ਹੋਰ ਤਰੀਕਾ ਹੈ ਉਹਦੇ ਉਹਦੇ ਤੇ ਕੋਈ ਐਕਸ਼ਨ ਹੋਏਗਾ ਕਿ ਡੈਫੀਨਿਟਲੀ ਉਸ ਤੇ ਉੱਪਰ ਆਪਾਂ ਕਾਰਵਾਈ ਕਰ ਸਕਦੇ ਹਾਂ ਤੇ ਪ੍ਰਸ਼ਾਸਕੀ ਕਾਰਵਾਈ ਕੀਤੀ ਵੀ ਜਾਵੇਗੀ ਪਰ ਮੈਂ ਫਿਰ ਵੀ ਲੋਕਾਂ ਨੂੰ ਅਪੀਲ ਕਰਦਾ ਹਾਂ ਸਾਰੇ ਆਪਣੇ ਹਿੱਤ ਦੇ ਲਈ ਹੁੰਦਾ ਹੈ ਤਾਂ ਉਸ ਦੇ ਵੀ ਸਹਿਯੋਗ ਦੇ ਤੇ ਮੈਂ ਆਸ ਰੱਖਦਾ ਹਾਂ ਰਾਜਪੁਰੇ ਦੇ ਵਿੱਚ ਸਾਰੇ ਸਾਡਾ ਸਹਿਯੋਗ ਕਰਨਗੇ ਤੇ ਉਸ ਬਲੈਕਆਊਟ ਨੂੰ ਕੰਪਲੀਟ ਬਲੈਕਆਊਟ ਦੀ ਤਰ੍ਹਾਂ ਹੀ ਰੱਖਣਗੇ ਸਰ ਜਿਹੜੇ ਬਾਹਰ ਗਏ ਹੁੰਦੇ ਆਲਰੇਡੀ ਗੱਡੀਆਂ ਚਲਾ ਰਹੇ ਆ ਰਸਤੇ 'ਤੇ ਹੈਗੇ ਇਕਦਮ ਬਲੈਕਆਊਟ ਦੀ ਕੋਸ਼ਾਂ ਹੋ ਜਾਂਦੀ ਹੈ ਉਹਨਾਂ ਨੂੰ ਕੀ ਕਰਨਾ ਚਾਹੀਦਾ ਉਹਨਾਂ ਨੂੰ ਜੇ ਨੇੜੇ ਦਾ ਕੋਈ ਪਾਰਕਿੰਗ ਸਟੇਸ਼ਨ ਹੈਗਾ ਜਾਂ ਪਾਰਕਿੰਗ ਪੁਆਇੰਟ ਹੈਗਾ ਪਾਰਕਿੰਗ ਲੋਟ ਹੈਗਾ ਉੱਥੇ ਪਹੁੰਚ ਕੇ ਨਾਲ ਦੀ ਨਾਲ ਲਾ ਦੀਆਂ ਗੱਡੀਆਂ ਦੀਆਂ ਲਾਈਟ ਸਵਿਚ ਆਫ ਕਰਕੇ ਉੱਥੇ ਵੇਟ ਕਰਨੀ ਚਾਹੀਦੀ ਹੁੰਦੀ ਹੈ